Chandigarh ਤੋਂ Pawan Bansal ਦੀ ਟਿਕਟ ਕੱਟ ਦਿੱਤੀ ਗਈ ਹੈ ਤੇ ਉਹਨਾਂ ਨੂੰ ਮਨੀਸ਼ ਤਿਵਾੜੀ ਨੂੰ ਉੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਕਿ ਹਾਲਾਂਕਿ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਜੇਤੂ ਉਮੀਦਵਾਰ ਨੇ ਜੀ।
ਇੰਜ ਲੱਗਦਾ ਕਿ ਹੁਣ ਲੁਧਿਆਣੇ ਤੋਂ ਫਿਰ ਸਿਮਰਜੀਤ ਸਿੰਘ ਬੈਂਸ ਕਾਂਗਰਸ ਪਾਰਟੀ ਦੇ ਉਮੀਦਵਾਰ ਬਣ ਸਕਦੇ। Pawan Bansal ਹੋਰੀ ਪਿਛਲੇ ਸਮੇਂ ਦੇ ਦੌਰਾਨ ਰੇਲ ਮੰਤਰੀ ਵੀ ਰਹੇ ਨੇ। ਰੇਲ ਮੰਤਰੀ ਹੁੰਦਿਆਂ ਉਹਨਾਂ ਨੂੰ ਵਿੱਚੇ ਛੱਡਣਾ ਪੈ ਗਿਆ ਸੀ, ਕਿਉਂਕਿ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਉਹਨਾਂ ਦੇ ਭਾਣਜੇ ਨੇ ਉਹਨਾਂ ਨੂੰ ਰਗੜ
Chandigarh ਤੋਂ Pawan Bansal ਦੀ ਟਿਕਟ ਕੱਟ ਦਿੱਤੀ ਗਈ ਹੈ ਤੇ ਉਹਨਾਂ ਨੂੰ ਮਨੀਸ਼ ਤਿਵਾੜੀ ਨੂੰ ਉੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਕਿ ਹਾਲਾਂਕਿ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਜੇਤੂ ਉਮੀਦਵਾਰ ਨੇ ਜੀ।
ਇਸ ਵੇਲੇ ਉਹ ਇਹ ਤਾਂ ਨਹੀਂ ਪਤਾ ਕਿ ਜੇਤੂ ਹੈ ਕਿ ਨਹੀਂ ਹੈਗਾ, ਪਰ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਉਹਨਾਂ ਨੇ ਵਾਹਵਾ ਚਿਰ ਤੋਂ ਚੱਲਦਾ ਸੀ ਕਿ ਇੰਜ ਲੱਗਦਾ ਕਿ ਹੁਣ ਲੁਧਿਆਣੇ ਤੋਂ ਫਿਰ ਸਿਮਰਜੀਤ ਸਿੰਘ ਬੈਂਸ ਕਾਂਗਰਸ ਪਾਰਟੀ ਦੇ ਉਮੀਦਵਾਰ ਬਣ ਸਕਦੇ ਆ। Pawan Bansal ਹੋਰੀ ਪਿਛਲੇ ਸਮੇਂ ਦੇ ਦੌਰਾਨ ਰੇਲ ਮੰਤਰੀ ਵੀ ਰਹੇ ਨੇ। ਰੇਲ ਮੰਤਰੀ ਹੁੰਦਿਆਂ ਉਹਨਾਂ ਨੂੰ ਵਿੱਚੇ ਛੱਡਣਾ ਪੈ ਗਿਆ ਸੀ, ਕਿਉਂਕਿ ਕਥਿਤ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਉਹਨਾਂ ਦੇ ਭਾਣਜੇ ਨੇ ਉਹਨਾਂ ਨੂੰ ਰਗੜਤਾ। ਹਾਲਾਂਕਿ Pawan Bansal ਨੇ ਪੰਜਾਬ ਵਿੱਚ ਰੇਲ ਦਾ ਵਿਕਾਸ ਕਰਨ ਵਾਸਤੇ ਕਾਫੀ ਪ੍ਰੋਗਰਾਮ ਉਲੀਕੇ ਸਨ। ਮਨੀਸ਼ ਤਿਵਾੜੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸਨ। ਆ ਸੋਚਿਆ ਜਾ ਰਿਹਾ ਸੀ ਕਿ ਉੱਥੋਂ ਉਮੀਦਵਾਰ ਹੋਣਗੇ, ਹੁਣ ਤਾਂ ਉਮੀਦਵਾਰ Chandigarh ਦੇ ਬਣ ਚੁੱਕੇ ਨੇ। ਇਹਦਾ ਮਤਲਬ ਜਿਹੜੀਆਂ ਚਰਚਾਵਾਂ ਪਿਛਲੇ ਦਿਨਾਂ 'ਚ ਚੱਲ ਰਹੀਆਂ ਸੀ ਕਿ ਰਾਣਾ ਗੁਰਜੀਤ ਸਿੰਘ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ, ਜਿਹੜਾ ਆਜ਼ਾਦ ਐਮਐਲਏ ਹੈ, ਉਹਨੂੰ ਵੀ ਲੜਾ ਸਕਦੇ ਹੈ। ਇਸ ਤੋਂ ਇਸ ਤੋਂ ਇਲਾਵਾ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ, ਉਹਨਾਂ ਦਾ ਨਾਮ ਵੀ ਕਾਫੀ ਚਰਚਾ 'ਚ ਚੱਲਦਾ ਹੈ। ਕੌਣ ਆਉਂਦਾ, ਕੌਣ ਨਹੀਂ ਆਉਂਦਾ, ਦੇਖਿਆ ਜਾਊਗਾ। ਪਰ Pawan Bansal ਜਦੋਂ ਕਾਰਪੋਰੇਸ਼ਨ ਦੀ ਚੋਣ ਲੜੀ ਜਾ ਰਹੀ ਸੀ Chandigarh ਦੀ, ਉਸ ਵੇਲੇ ਕਾਫੀ ਸਰਗਰਮ ਦਿਖਾਈ ਦਿੱਤੇ।
ਹੁਣ ਜਦੋਂ ਮਨੀਸ਼ ਤਿਵਾੜੀ ਨੂੰ, ਮੈਂ ਜਿਹੜੀ ਗੱਲ ਪਹਿਲਾਂ ਕਹਿ ਕੇ ਹਟਿਆ, ਇਹਨਾਂ ਆਗੂਆਂ ਨੂੰ ਪਤਾ ਨਹੀਂ ਕਿਉਂ ਇਹ ਆਪਣੇ ਹਲਕੇ ਛੱਡ ਛੱਡ ਕੇ ਦੂਜਿਆਂ 'ਚ ਭੱਜਦੇ ਐ। ਇਹਦਾ ਮਤਲਬ ਤੁਸੀਂ ਉਸ ਸ਼ਿੱਦਤ ਨਾਲ ਕੰਮ ਨਹੀਂ ਕੀਤਾ ਜਾਂ ਉਹ ਨਤੀਜਾ ਤੁਸੀਂ ਨਹੀਂ ਦੇ ਸਕੇ ਲੋਕ ਭਾਵਨਾਵਾਂ ਦੇ ਮੁਤਾਬਕ, ਇਸ ਕਰਕੇ ਤੁਸੀਂ ਆਪਣੇ ਪੁਰਾਣੇ ਹਲਕਿਆਂ 'ਚੋਂ ਭੱਜਦੇ ਹੋ, ਨਵਿਆਂ ਵੱਲ ਜਾਂਦੇ ਹੋ। ਹੁਣ ਮਨੀਸ਼ ਤਿਵਾੜੀ ਦਾ ਐਲਾਨ Chandigarh ਤੋਂ ਕਰ ਦਿੱਤਾ ਗਿਆ। Pawan Bansal ਸਾਹਿਬ ਨੂੰ ਚਾਹੀਦਾ ਕਿ ਭਾਣਾ ਮੰਨਣ ਤੇ ਪਾਰਟੀ ਲਈ ਕੰਮ ਕਰਨ। ਇਹ ਤਾਂ ਉਹਨਾਂ ਦੀ ਮਰਜ਼ੀ ਹੈ, ਉਹਨਾਂ ਨੇ ਕੀ ਕਰਨਾ ਹੈ ਕੀ ਨਹੀਂ ਕਰਨਾ, ਵਿਰੋਧ ਕਰਨਾ ਹੈ, ਹਰ ਬੰਦੇ ਦਾ ਆਪੋ ਆਪਣਾ ਹੁੰਦਾ ਹੈ। ਅਸੀਂ ਕੌਣ ਹੁੰਦੇ ਆ ਇਹਨਾਂ ਨੂੰ ਸਲਾਹ ਦੇਣ ਵਾਲੇ? ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।